ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ ਇਕੱਤੀ ਦਸੰਬਰ ਤੋਂ ਲੈ ਕੇ ਸੱਤ ਜਨਵਰੀ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ, ਧੁੰਦ ਦੇ ਕਿੰਨੇ ਕੁ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਤੇ ਜਿਹੜੇ ਵੀਰ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ, ਉਹਨਾਂ ਨੇ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਇਕੱਤੀ ਦਸੰਬਰ ਪੰਜਾਬ ਦੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲ ਤੇ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਜ਼ਿਆਦਾਤਰ ਭਾਗ ਵਿੱਚ ਧੁੰਦ ਵਾਲੇ ਬੱਦਲ ਬਣੇ ਹੋਏ ਹਨ। ਥੋੜ੍ਹੀ ਬਹੁਤੀ ਬੱਦਲ ਪੂੰਦ ਦਾ ਵੀ ਦੇਖਣ ਨੂੰ ਮਿਲ ਰਹੀ ਹੈ। ਧੁੰਦ ਤੋਂ ਬਿਨਾਂ ਵੀ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਥੋੜ੍ਹੀ ਬਹੁਤੀ ਧੁੱਪ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਇੱਕ ਦੋ ਵਜੇ ਤੋਂ ਬਾਅਦ। ਕੱਲ੍ਹ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਧੁੱਪ ਦੇਖਣ ਨੂੰ ਮਿਲੀ ਸੀ ਇੱਕ ਦੋ ਵਜੇ ਤੋਂ ਬਾਅਦ। ਬਾਕੀ ਆਪਾਂ ਗੱਲ ਕਰੀਏ ਮੌਸਮ ਦੇ ਰਿਪੋਰਟਾਂ ਤੇ, ਤੁਸੀਂ ਹੁਣ ਦੇਖ ਸਕਦੇ ਹੋ ਤੀਹ ਦਸੰਬਰ ਨਿਕਲ ਚੁੱਕੀ ਹੈ, ਅੱਜ ਇਕੱਤੀ ਦਸੰਬਰ ਹੈ। ਅੱਜ ਵੀ ਆਪਾਂ ਨੂੰ ਵਾਰਨਿੰਗ ਮਿਲੀ ਹੋਈ ਹੈ ਡੈਂਸ ਫੌਗ ਦੀ। ਆਉਣ ਵਾਲੇ ਦਿਨਾਂ 'ਚ ਆਪਣੇ ਮੌਸਮ ਵਿਭਾਗ ਵੱਲੋਂ ਕੋਈ ਖਾਸ ਡੈਂਸ ਫੌਗ ਦੀ ਵਾਰਨਿੰਗ ਨਹੀਂ ਹੈ, ਪਰ ਆਪਣੇ ਧੁ- ਧੁੱਪ ਮੱਧਮ ਸ਼੍ਰੇਣੀ ਤਾਈਂ ਹੀ ਰਹੂਗੀ। ਧੁੱਪ ਦੇ ਕੋਈ ਖਾਸ ਆਉਣ ਵਾਲੇ ਦਿਨਾਂ 'ਚ ਆਸਾਰ ਨਹੀਂ ਹਨ। ਦੁਪਹਿਰ ਤੋਂ ਬਾਅਦ ਨਿਕਲਿਆ ਕਰੂਗੀ, ਦੁਪਹਿਰ ਤਾਈਂ ਪਰ ਮੱਧਮ ਹੀ ਰਹੂਗੀ ਧੁੱਪ, ਕੋਈ ਖਾਸ ਤਿੱਖੀ ਧੁੱਪ ਦੇ ਆਸਾਰ ਨਹੀਂ ਹਨ। ਚਾਰ ਪੰਜ ਤਰੀਕ ਨੂੰ ਆਪਣੇ ਪਹਾੜਾਂ ਉੱਤੇ ਇੱਕ ਨਵਾਂ ਸਿਸਟਮ ਆਊਗਾ ਚਾਰ ਪੰਜ ਜਨਵਰੀ ਨੂੰ, ਜਿਸ ਨਾਲ ਆਪਣੇ ਪੰਜਾਬ ਵਿੱਚ ਥੋੜ੍ਹੇ ਬਹੁਤੇ ਮੀਂਹ ਦੇ ਆਸਾਰ ਹਨ। ਹਾਲੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੱਸਾਂਗੇ, ਕਿਉਂਕਿ ਹਾਲੇ ਚਾਰ ਪੰਜ ਦਿਨ ਪਏ ਹਨ, ਜਿਸ ਕਰਕੇ ਆਪਾਂ ਇਹ ਨਹੀਂ ਦੱਸ ਸਕਦੇ ਕਿਹਨਾਂ ਇਲਾਕੇ ਵਿੱਚ ਜ਼ਿਆਦਾ ਮੀਂਹ ਸਨ, ਪਰ ਆਪਾਂ ਇੰਨਾ ਕੁ ਕਹਿ ਸਕਦੇ ਹਾਂ ਮਾਝੇ ਦੁਆਬੇ ਵਿੱਚ ਥੋੜ੍ਹੇ ਮੀਂਹ ਦੇ ਜ਼ਿਆਦਾ ਆਸਾਰ ਹਨ ਬਾਕੀ ਭਾਗਾਂ ਦੇ ਮੁਕਾਬਲੇ, ਪਰ ਇਹ ਮਿਸ- ਕੋਈ ਖਾਸ ਜ਼ਿਆਦਾ ਭਾਰੀ ਮੀਂਹ ਦੇ ਆਸਾਰ ਨਹੀਂ ਹਨ ਇਸ ਸਿਸਟਮ ਦੇ ਨਾਲ। ਬਾਕੀ ਆਪਾਂ ਗੱਲ ਕਰੀਏ ਆਪਣੇ ਸੱਤ ਜਨਵਰੀ ਤਾਈਂ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਆਪਣੇ ਰਾਤ ਦੇ ਟੈਂਪਰੇਚਰ ਸੱਤ ਤੋਂ ਲੈ ਕੇ ਅੱਠ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗੇ। ਜਦੋਂ ਆਪਣੇ ਬੱਦਲਵਾਈ ਹੋਊਗੀ ਚਾਰ ਪੰਜ ਨੂੰ, ਤੁਹਾਨੂੰ ਪਤਾ ਜਦੋਂ ਪੂਰਬੀ ਹਵਾ ਵਗਦੀ ਹੈ ਆਪਣੇ, ਉਦੋਂ ਆਪਣੇ ਟੈਂਪਰੇਚਰ ਰਾਤ ਦੇ ਵੱਧ ਜਾਂਦੇ ਹਨ। ਆਪਾਂ ਸੱਤ ਜਨਵਰੀ ਤੱਕ ਆਪਣੇ ਟੈਂਪਰੇਚਰ ਫਿਰ ਛੇ ਛੇ ਸੱਤ ਡਿਗਰੀ ਤਾਈਂ ਆ ਜਾਣਗੇ। ਹੁਣ ਵੀ ਆਪਣੇ ਛੇ ਸੱਤ ਡਿਗਰੀ ਰਾਤ ਦੇ ਚੱਲ ਰਹੇ ਹਨ। ਦਿਨ ਦੇ ਆਪਣੇ ਟੈਂਪਰੇਚਰ ਹੁਣ ਸੋਲਾਂ ਤੋਂ ਲੈ ਕੇ ਸਤਾਰਾਂ ਡਿਗਰੀ ਤੇ ਚੱਲ ਰਹੇ ਹਨ। ਤਿੰਨ ਤਰੀਕ ਤੋਂ ਥੋੜ੍ਹੇ ਜਿਹਾ ਟੈਂਪਰੇਚਰ ਆਪਣੇ ਵਧਣਗੇ, ਕਿਉਂਕਿ ਬੱਦਲਵਾਈ ਸ਼ੁਰੂ ਹੋ ਜਾਊਗੀ। ਫਿਲਹਾਲ ਹੀ ਆਪਣਾ ਸੋਲਾਂ ਤੋਂ ਲੈ ਕੇ ਸਤਾਰਾਂ ਡਿਗਰੀ ਚੱਲ ਰਹੇ ਹਨ ਟੈਂਪਰੇਚਰ। ਬਾਕੀ ਆਪਾਂ ਕੁੱਲ ਮਿਲਾ ਕੇ ਕਰੀਏ, ਅੱਜ ਇਕੱਤੀ ਦਸੰਬਰ ਤੋਂ ਲੈ ਕੇ ਸੱਤ ਜਨਵਰੀ ਤਾਈਂ ਪੰਜਾਬ ਵਿੱਚ ਆਪਣੇ ਕੋਈ ਖਾਸ ਮੀਂਹ ਦੇ ਆਸਾਰ ਨਹੀਂ ਹਨ, ਪਰ ਆਪਣੇ ਚਾਰ ਤੋਂ ਲੈ ਕੇ ਛੇ ਜਨਵਰੀ ਦੇ ਵਿਚਕਾਰ ਇੱਕ ਸਿਸਟਮ ਆਊਗਾ ਪਹਾੜਾਂ ਉੱਤੇ, ਜਿਸ ਕਾਰਨ ਹਲਕਾ ਦਰਮਿਆਨਾ ਮੀਂਹ, ਕੁਛ ਛਿੱਟ ਛਾਟੀ ਪੰਜਾਬ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਪਰ ਇਸਦਾ ਖਾਸ ਭਾਗ ਆਪਣੇ ਪਹਾੜੀ ਇਲਾਕਿਆਂ ਦੇ ਉੱਤੇ ਹੀ ਪਊਗਾ। ਬਾਕੀ ਆਪਾਂ ਧੁੰਦ ਦੀ ਗੱਲ ਕਰੀਏ, ਧੁੰਦ ਵੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਧੁੰਦ ਇਸੇ ਤਰ੍ਹਾਂ ਆਪਣੇ ਦਸ ਜਨਵਰੀ ਤੇ ਚੱਲਦੀ ਰਹੂਗੀ, ਕਿਉਂਕਿ ਆਪਣਾ ਜਿੱਦਾਂ ਧੁੰਦ ਆਪਣੇ ਪੰਜਾਬੀ ਭਾਸ਼ਾ 'ਚ ਕਹਿ ਨਹੀਂ ਧੁੰਦ ਉੱਤੇ ਚੜ੍ਹ ਗਈ ਹੈ, ਇਸ ਕਰ ਇਹਦੇ ਨਾਲ ਹੀ ਤਾਂ ਕਰਕੇ ਧੁੰਦ ਵਾਲੇ ਬੱਦਲ ਬਣੇ ਹੋਏ ਹਨ, ਜੋ ਕਿ ਆਪਣੇ ਉੱਪਰ ਆਸਮਾਨ ਵਿੱਚ ਬਣੇ ਹੋਏ ਹਨ, ਜਿਸ ਕਰਕੇ ਧੁੱਪ ਆਪਾਂ ਨੂੰ ਮੱਧਮ ਹੀ ਦੇਖਣ ਨੂੰ ਮਿਲੂਗੀ। ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਰਹੂਗਾ, ਕਿਉਂਕਿ ਲਗਾਤਾਰ ਆਪਣੇ ਪੂਰਬੀ ਹਵਾ ਚੱਲ ਰਹੀ ਹੈ, ਪੱਛਮੀ ਸੋਰੀ ਪੱਛਮੀ ਹਵਾ ਚੱਲ ਰਹੀ ਹੈ ਲਗਾਤਾਰ, ਜਿਸ ਕਾਰਨ ਸ਼ੀਤ ਲਹਿਰ ਦਾ ਮਾਹੌਲ ਬਣਿਆ ਰਹੂਗਾ। ਜਦੋਂ ਆਪਣੇ ਚਾਰ ਪੰਜ ਨੂੰ ਮੌਸਮ ਵਿੱਚ ਗੜਬੜੀ ਹੋਊਗੀ, ਉਦੋਂ ਆਪਣੇ ਪੂਰਾ ਚੱਲਣਾ ਸ਼ੁਰੂ ਹੋ ਜਾਊਗਾ। ਬਾਕੀ ਅੱਜ ਦੀ ਵੀਡੀਓ ਚੰਗੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੱਦਾਂ ਵੀ ਆਉਣ ਵਾਲੇ ਚੈਨਲ 'ਚ ਮੀਂਹ ਦੇ ਆਪਣੇ ਵਿਭਾਗ ਵੱਲੋਂ ਨਵੀਂ ਰਿਪੋਰਟ ਆਉਂਦੀ ਹੈ, ਮੀਂਹ ਦੇ ਆਸਾਰ ਵੱਧਦੇ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਊਗਾ। ਧੰਨਵਾਦ।